ਹਾਂਜੀ, welcome ਹੈ ਸਾਰਿਆਂ ਦਾ ਵੀਡੀਓ ਦੇ ਵਿੱਚ। ਸੋ ਪੋਸ਼ਣ ਮਾਹ ਦਾ 13ਵਾਂ ਦਿਨ, 13 ਤਰੀਕ ਸਤੰਬਰ ਮਹੀਨੇ ਦੀ ਸਾਲ 2024, ਦਿਨ ਸ਼ੁੱਕਰਵਾਰ ਨੂੰ ਕੱਲ ਕਿਹੜੇ ਕਿਹੜੀਆਂ ਆਪਾਂ ਐਕਟੀਵਿਟੀਜ਼ ਕਰਨੀਆਂ ਨੇ। ਪੋਸ਼ਣ ਦੇ ਪੰਜ ਸੂਤਰਾਂ ਬਾਰੇ ਜਾਗਰੂਕਤਾ। ਪੋਸ਼ਣ ਦੇ ਪੰਜ ਸੂਤਰ ਆਲਰੇਡੀ ਤੁਹਾਨੂੰ ਪਹਿਲਾਂ ਵੀ ਇਨਫੋਰਮ ਕੀਤੇ ਸੀ, ਜਦੋਂ ਵੈਰੀ ਫਸਟ ਡੇ ਤੁਹਾਨੂੰ ਐਕਟੀਵਿਟੀਜ਼ ਦੱਸੀਆਂ ਸੀ, ਸੈਕਿੰਡ ਡੇ ਉਹਨਾਂ ਦੋਨਾਂ ਦੇ ਵਿੱਚ ਐਕਸਪਲੇਨ ਕੀਤੇ ਹੋਏ ਨੇ। ਉਹਨਾਂ ਬਾਰੇ ਲੋਕਾਂ ਨੂੰ ਅਵੇਅਰ ਕਰਨਾ, ਠੀਕ ਹੈ, ਜਿਹਦੇ ਵਿੱਚ ਮੇਨਲੀ ਤੁਸੀਂ ਕਲੀਨਲੀਨੈਸ ਲੈਣੀ ਹੈ ਔਰ ਡਾਈਟ ਪਲਾਨ ਲੈਣਾ, ਠੀਕ ਹੈ, ਨੈਚੁਰਲ ਚੀਜ਼ਾਂ। ਫਿਰ ਨਰਸਿੰਗ ਮਾਵਾਂ ਨੂੰ ਸਿਹਤਮੰਦ ਭੋਜਨ ਬਾਰੇ ਲੈਕਚਰ ਦੇਣਾ। ਇਹਦੇ ਵਿੱਚ ਤੁਸੀਂ ਜਿਹੜੇ ਦੁੱਧ ਪਿਲਾਊ ਮਾਵਾਂ ਨੇ, ਉਹਨਾਂ ਨੂੰ ਤੁਸੀਂ ਆਪਣੇ ਸੈਂਟਰ ਦੇ ਵਿੱਚ ਇਕੱਠੇ ਕਰਨਾ ਔਰ ਉਹਨਾਂ ਨੂੰ ਦੱਸਣਾ ਕਿ ਕਿਵੇਂ ਉਹਨਾਂ ਦੀ ਜਿਹੜੀ ਪੌਸ਼ਟਿਕ ਡਾਈਟ ਉਹ ਲੈਂਦੀਆਂ ਨੇ, ਕਿਵੇਂ ਉਹਨਾਂ ਦੇ ਬੱਚੇ 'ਤੇ ਜਿਹੜੀ ਇਫੈਕਟ ਕਰਦੀ ਹੈ। ਬੱਚਿਆਂ ਵਿੱਚ ਵਿਟਾਮਿਨ ਏ ਦੀ ਖੁਰਾਕ ਦੀ ਲੋੜ ਸੰਬੰਧੀ ਜਾਗਰੂਕਤਾ। ਜ਼ਰੂਰ ਗਾਈਡ ਕਰੋ ਮਾਵਾਂ ਨੂੰ ਕਿ ਬੱਚਿਆਂ ਨੂੰ ਵਿਟਾਮਿਨ ਏ ਨਾਲ ਰਿਲੇਟਿਡ ਜਿੰਨੇ ਵੀ ਸੋਰਸਿਸ ਚੀਜ਼ਾਂ ਨੇ, ਉਹ ਦੇਣੀਆਂ ਚਾਹੀਦੀਆਂ ਟਾਈਮ ਟੂ ਟਾਈਮ। ਕਿਸ਼ੋਰ ਲੜਕੀਆਂ ਦੀ ਡਰੱਗ ਦੀ ਆਦਤ ਸੰਬੰਧੀ ਕਾਉਂਸਲਿੰਗ। ਦੇਖੋ, ਵਿਟਾਮਿਨ ਏ ਦੇ ਵਿੱਚ ਤੁਸੀਂ ਕੀ ਗਾਈਡ ਕਰ ਸਕਦੇ ਹੋ ਕਿ ਗ੍ਰੀਨ ਵੈਜੀਟੇਬਲਸ ਲਓ, ਔਰੇਂਜ ਹੋ ਗਿਆ, ਯੈਲੋ, ਜਿਹੜੇ ਜ਼ਿਆਦਾ ਚੀਜ਼ਾਂ ਹੁੰਦੀਆਂ ਉਹਨਾਂ 'ਚ ਵਿਟਾਮਿਨ ਏ ਬਹੁਤ ਜ਼ਿਆਦਾ ਹੁੰਦਾ, ਠੀਕ ਹੈ, ਐਵੇਂ ਤੁਸੀਂ ਗਾਈਡ ਕਰ ਸਕਦੇ ਹੋ। ਫਿਰ ਕਿਸ਼ੋਰ ਲੜਕੀਆਂ ਦੀ ਡਰੱਗ ਦੀ ਆਦਤ ਸੰਬੰਧੀ ਕਾਉਂਸਲਿੰਗ। ਕਿਸ਼ੋਰ ਲੜਕੀ, ਜਿਵੇਂ ਕਈ ਲੜਕੀਆਂ ਜਿਹੜੀਆਂ ਗਲਤ ਸੁਸਾਇਟੀ ਦੇ ਵਿੱਚ ਪੈ ਜਾਂਦੀ ਹੈ, ਉਹਨਾਂ ਨੂੰ ਦੱਸਣਾ ਕਿ ਡਰੱਗਸ ਦੇ ਜਿਹੜੇ ਹਾਰਮਫੁਲ ਇਫੈਕਟ ਕੀ ਨੇ, ਕਿਵੇਂ ਸਾਡੀ ਜਿਹੜੀ ਸਿਹਤ ਹੈ ਉਹਨੂੰ ਖਰਾਬ ਕਰਦੀਆਂ ਨੇ, ਹੈ ਨਾ, ਵੀ ਡਰੱਗਸ ਤੋਂ ਕਿਵੇਂ ਦੂਰ ਰਹਿਣਾ, ਆਪਣੇ ਮਾਇੰਡ ਨੂੰ ਪੋਜ਼ੀਟਿਵ ਰੱਖਣਾ, ਸਟੇਬਲ ਰੱਖਣਾ, ਕਿਉਂਕਿ ਜਦੋਂ ਕੋਈ ਬੱਚਾ ਡਿਪਰੈਸ਼ਨ 'ਚ ਜਾਂਦਾ, ਉਦੋਂ ਵੀ ਉਹ ਡਰੱਗ ਸਾਈਡ ਜਾਂਦਾ, ਤਾਂ ਕਿ ਆਪਣੇ ਆਪ ਨੂੰ ਜਿਹੜਾ ਮਤਲਬ ਇੱਦਾਂ ਦਾ ਖਤਰਨਾਕ ਬਾਹਰੀ ਇਨਵਾਇਰਮੈਂਟ ਹੈ, ਠੀਕ ਹੈ, ਜਿਹਦੇ ਨਾਲ ਡਰੱਗ ਦੀ ਹੈਬਿਟ ਪੈਦਾ ਹੁੰਦੀ ਹੈ, ਉਹਦੇ ਤੋਂ ਆਪਣੇ ਆਪ ਨੂੰ ਬਚਾਉਣਾ। ਇਹਦੇ ਵਿੱਚ ਸਪੈਸ਼ਲ ਤੁਸੀਂ ਲੈਣੇ ਜਿਹੜੇ ਆਪਣੇ ਹੈਗੀਆਂ ਨੇ ਕਿਸ਼ੋਰ ਲੜਕੀਆਂ, ਠੀਕ ਹੈ, ਜ਼ਰੂਰ ਲੈਣਾ ਔਰ ਇਹ ਜ਼ਰੂਰ ਗਾਈਡੈਂਸ ਦੇਣੀ ਹੈ। ਸੋ ਆਪਣੀ ਐਕਟੀਵਿਟੀਜ਼ ਸਮਝ ਆ ਗਈਆਂ ਸਭ ਨੂੰ? ਪੋਸ਼ਣ ਦੇ ਪੰਜ ਸੂਤਰਾਂ ਬਾਰੇ ਜਾਗਰੂਕਤਾ, ਨਰਸਿੰਗ ਮਾਵਾਂ ਨੂੰ ਸਿਹਤਮੰਦ ਭੋਜਨ ਬਾਰੇ ਲੈਕਚਰ ਦੇਣਾ, ਬੱਚਿਆਂ ਵਿੱਚ ਵਿਟਾਮਿਨ ਏ ਦੀ ਖੁਰਾਕ ਦੀ ਲੋੜ ਸੰਬੰਧੀ ਲੈਕਚਰ ਦੇਣਾ ਔਰ ਕਿਸ਼ੋਰ ਲੜਕੀਆਂ ਦੀ ਡਰੱਗ ਦੀ ਆਦਤ ਸੰਬੰਧੀ ਕਾਉਂਸਲਿੰਗ, ਉਹਨਾਂ ਨੂੰ ਪ੍ਰੋਪਰ ਕਾਉਂਸਲ ਕਰਨਾ। Thank you.